ਗਉੜੀ ਬਾਵਨ ਅਖਰੀ ਸ਼ਲੋਕ। ਭੈ ਭੰਜਨ ਅਘ ਦੁਖ ਨਾਸ ਮਨਹਿ ਅਰਾਧ ਹਰੇ, ਸੰਤ ਸੰਗ ਜਹ ਰਿੱਧ ਵਸਿਓ ਨਾਨਕ ਤੇ ਨਾ ਭਰਮੇ। ਸਤਿਗੁਰ ਕੀ ਸਮਝਾਉਂਦੇ ਨੇ? ਭੈ ਭੰਜਨ, ਭੈ ਤੋਂ ਮੁਕਤੀ, ਨਿਰਭਉ ਹੋ ਜਾਣਾ, ਅਘ ਪਾਪ ਦੁਖ ਨਾਸ ਮਨਹਿ ਅਰਾਧ ਹਰੇ। ਹਰਾਦ ਹਰੀ ਦੀ ਕਥਾ ਸੁਣਨ ਨਾਲ, ਹਰ ਹਰ ਤੇ ਨਾਮ ਜਪੰਤਿਆਂ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਇਹਨੂੰ ਸਮਝਦੇ ਵਿਚਾਰਦੇ, ਹਰੀ ਦੀ ਕਥਾ ਨਾਲ ਜੁੜਨ ਵਾਲੇ ਜਿਹੜੇ ਹੁੰਦੇ ਨੇ, ਉਹ ਅਮਰ ਹੋ ਜਾਂਦੀਆਂ ਨੇ ਆਤਮਾ। ਉਹਨਾਂ ਦਾ ਸੰਸਾਰ ਤੇ ਆਉਣਾ ਖਤਮ ਹੋ ਜਾਂਦਾ, ਜਨਮ ਮਰਨ ਕੱਟਿਆ ਜਾਂਦਾ। ਮਨ ਅਰਾਧ ਹਰੇ ਸੰਤ ਸੰਗ ਜਹ ਰਿੱਧ ਬਸਿਓ ਨਾਨਕ ਤੇ ਨਾ ਭਰਮ। ਜਿਹਦੇ ਹਿਰਦੇ 'ਚ ਸ਼ਬਦ ਦਾ ਗਿਆਨ, ਗੁਰੂ ਦੀ ਕਿਰਪਾ ਹੋ ਗਈ, ਉਹਨਾਂ ਦਾ ਭਰਮ ਕੱਟਿਆ ਜਾਂਦਾ ਹੈ। ਭਰਮੇ ਭੂਲਾ ਦਹਿ ਦਸਤਾਵੇ। ਭਰਮ ਕਰਕੇ ਅਸੀਂ ਭੱਜੇ ਫਿਰਦੇ ਹਾਂ, ਦਰ ਦਰ ਭਟਕਦੇ ਫਿਰਦੇ ਹਾਂ ਗੁਰੂ ਨੂੰ ਛੱਡ ਕੇ। ਬਿਨ ਨਾਮੀ ਜਗ ਕਮਲਾ ਫਿਰ, ਨਾਮ ਤੋਂ ਬਿਨਾਂ ਅਸੀਂ ਦਰ ਦਰ ਭਟਕਦੇ ਫਿਰਦੇ ਹਾਂ। ਨਹੀਂ ਇਹ ਗਲਤੀ ਕਰਨੀ। ਆਓ ਸਾਰੇ ਮਿਲ ਕੇ ਵਿਚਾਰਧਾਰਾ ਨਾਲ ਆਪਾਂ ਜੁੜੇ ਰਹੀਏ, ਰੱਬੀ ਬਾਣੀ ਨਾਲ ਜੁੜੇ ਰਹੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ, ਅਸੀਂ ਵੀ ਆਪਦੇ ਘਰ ਪਹੁੰਚੀਏ।